ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ?
ਅੱਜ ਸਾਡਾ ਨਾ ਈਗਲ 5 ਕਰਕੇ ਇੱਕ ਆਪਰੇਸ਼ਨ ਚੱਲ ਰਿਹਾ। ਇਹਦੇ ਵਿੱਚ ਜਿੰਨੇ ਰੇਂਜ ਦੇ ਵਿੱਚ hot spots and drug related hot spots ਆ, ਉਹਨਾਂ ਨੂੰ ਕਵਰ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਬੰਦਿਸ਼ ਦਿੱਤੀ ਜਾ ਰਹੀ ਹੈ। ਔਰ ਇਹਦੇ ਵਿੱਚ ਸਾਡੇ ਜਲੰਧਰ ਰੂਰਲ ਦੇ ਵਿੱਚ 8 ਦੇ ਕਰੀਬ ਹੌਟ ਸਪੌਟਸ ਹੈ, ਹੁਸ਼ਿਆਰਪੁਰ ਦੇ ਵਿੱਚ 10 ਤੋਂ 12 ਹੌਟ ਸਪੌਟਸ ਹੈ ਔਰ ਜਿਹੜਾ Kapurthala, ਇਹਦੇ ਵਿੱਚ 8-10 ਹੌਟ ਸਪੌਟਸ ਹੈ। ਸ਼ਹਿਰੀ ਮੁਹੱਲਾ ਦੇ ਵਿੱਚ ਅਸੀਂ ਵਿਜ਼ਿਟ ਕੀਤਾ ਗਿਆ, ਇਹਦੇ ਵਿੱਚ ਹੁਣੀ ਜਸਟ ਆਪਰੇਸ਼ਨ ਇਹ ਖਤਮ ਹੋਇਆ। ਦੋ ਸਬ ਡਿਵੀਜ਼ਨਸ 'ਚ ਜਿਹੜਾ ਹੈਗਾ ਇਹ ਆਪਰੇਸ਼ਨ ਚੱਲ ਰਿਹਾ ਹੈਗਾ। ਤਕਰੀਬਨ 14 ਦੇ ਕਰੀਬ ਅਸੀਂ ਅਕਿਊਜ਼ ਜਿਹੜੇ ਹੈਗੇ ਉਹ ਫੜੇ ਹੈਗੇ ਆ ਇਸ ਆਪਰੇਸ਼ਨ ਦੇ ਵਿੱਚ ਔਰ 10 ਦੇ ਕਰੀਬ ਜਿਹੜੇ ਸ਼ੱਕੀ ਵਿਅਕਤੀ ਹੈਗੇ, ਉਹਨਾਂ ਨੂੰ ਲਿਆਂਦਾ ਹੈਗਾ, ਪੁੱਛਤਾਛ ਉਹਨਾਂ ਤੋਂ ਹੋਏਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਐਨਡੀਪੀਐਸ ਦੀ ਰਿਕਵਰੀਜ਼ ਵਗੈਰਾ ਜਿਹੜੀਆਂ ਹੈਗੀਆਂ, ਉਹਦੀਆਂ ਡਿਟੇਲਸ ਜਿਹੜੀਆਂ ਹੈਗੀਆਂ, ਉਹ ਤੁਹਾਡੇ ਨਾਲ ਜਦੋਂ ਇਹ ਪਰਚੇ ਦਰਜ ਹੁੰਦੇ ਆ, ਉਹ ਤੋਂ ਬਾਅਦ ਸ਼ੇਅਰ ਕੀਤੀ ਜਾਏਗੀ।
ਸਰ, ਕੀ ਰਿਕਵਰੀ ਹੋਈ ਇਹਨਾਂ ਤੋਂ ਜਿਹੜੇ ਤੁਸੀਂ ਅਰੈਸਟ ਰਾਉਂਡ ਅਪ ਕੀਤੇ?
ਇਹ ਜਿਵੇਂ ਸਾਡੇ ਪੁਰਾਣੇ ਮੁਕੱਦਮੇ ਆ, ਕੁਝ ਹਾਰਟ ਕੇਸਿਸ ਹੈਗੇ ਆ, ਕੁਝ ਐਨਡੀਪੀਐਸ ਦੇ ਕੇਸਿਸ ਹੈਗੇ ਆ, ਉਹਦੇ ਵਿੱਚ ਇਹਨਾਂ ਨੂੰ ਫੜਿਆ ਹੈਗਾ ਤੇ ਇਹਦੀ ਡਿਟੇਲਸ ਜਿਹੜੀਆਂ ਹੈਗੀਆਂ, ਇਹ ਕੁਝ ਸਨੈਚਰਸ ਵੀ ਫੜੇ ਆ ਤੇ ਉਹਨਾਂ ਦੀ ਰਿਕਵਰੀਜ਼ ਫਿਰ ਤੁਹਾਡੇ ਨਾਲ ਪੁੱਛਤਾਛ, ਕਿਉਂਕਿ ਹਜੇ ਆਪਰੇਸ਼ਨ ਜਸਟ ਫਿਨਿਸ਼ ਹੋਇਆ ਹੈਗਾ ਤੇ ਇਹ ਤੋਂ ਬਾਅਦ ਫਿਰ ਤੁਹਾਡੇ ਨਾਲ ਉਹ ਜਿਹੜੀ ਬਾਕੀ ਡਿਟੇਲਸ ਆ ਰਿਕਵਰੀਜ਼ ਦੀਆਂ, ਉਹ ਸ਼ੇਅਰ ਕਰਾਂਗੇ।
ਸਰ, ਮੈਸੇਜ ਕੀ ਦਿਓਗੇ?
ਮੈਸੇਜ ਇਹੀ ਹੈ ਕਿ ਇੱਕ ਤਾਂ ਮੈਂ ਇੱਥੇ ਹੁਣੀ ਜੁਆਇਨ ਕੀਤਾ ਇੱਕ ਹਫਤਾ ਪਹਿਲਾਂ ਐਜ਼ DIG ਜਲੰਧਰ ਰੇਂਜ। ਜਿੰਨੇ ਹੈਬਿਚੁਅਲ ਅਫੈਂਡਰਸ ਹੈ ਪਿਛਲੇ ਇੱਕ ਸਾਲ ਦੇ ਵਿੱਚ, ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈ, ਚਾਹੇ ਉਹ ਲੁੱਟਾਂ ਖੋਹਾਂ ਦੀ ਵਾਰਦਾਤ ਦੇ ਵਿੱਚ ਸੀਗੇ ਇਨਵੋਲਵਡ, ਚਾਹੇ ਉਹ ਡਰੱਗਸ ਦੇ ਵਿੱਚ ਸੀਗੇ, ਕਿਉਂਕਿ ਮੈਂ ਸਮਝਦਾ ਕਿ 80% ਆਫ ਦਾ ਜਿਹੜਾ ਕ੍ਰਾਈਮ ਹੈਗਾ, ਉਹ ਹੈਬਿਚੁਅਲ ਅਫੈਂਡਰਸ ਕਰਦੇ ਆ। ਬੇਲ ਤੋਂ ਬਾਹਰ ਆ ਜਾਂਦੇ ਆ, ਉਹਨਾਂ ਨੂੰ ਕੁਝ ਕਰਨ ਦਾ ਹੁੰਦਾ ਨਹੀਂ ਹੈਗਾ, ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਆ। ਉਹਨਾਂ ਦੇ ਖਿਲਾਫ ਦਬਿਸ਼ ਦਿੱਤੀ ਜਾਏਗੀ ਔਰ ਉਹਨਾਂ ਦੇ ਖਿਲਾਫ ਸਰਵੇਲੈਂਸ ਵਧਾਈ ਜਾਏਗੀ ਤਾਂ ਕਿ ਜਿਹੜਾ ਹੈਗਾ ਕ੍ਰਾਈਮ ਬਾਰ ਬਾਰ ਨਾ ਹੋਵੇ।
ਸ਼ਹਿਰ ਦੇ ਵਿੱਚ ਨਾ ਬੇਲ ਆਊਟ ਕ੍ਰਿਮੀਨਲ ਕੁਛ ਬਹੁਤ ਸਾਰੇ ਇੱਦਾਂ ਦੇ ਹੈਗੇ ਜਿਨ੍ਹਾਂ ਦੀ ਰੀਸੈਂਟ ਪਿੱਛੇ ਜਿਹੇ ਪ੍ਰਾਪਰਟੀਆਂ ਵੀ ਸੀਲ ਹੋਈਆਂ ਤੇ ਲੇਕਿਨ ਹਜੇ ਵੀ ਉਹ ਸ਼ਰੇਆਮ ਸ਼ਹਿਰ ਦੇ ਵਿੱਚ ਗਲਤ ਕੰਮ ਕਰ ਰਹੇ।
ਦੇਖੋ, ਇਹ ਆਨਗੋਇੰਗ ਪ੍ਰੋਸੈਸ ਹੈ। ਕੋਈ ਕ੍ਰਾਈਮ ਕਰਦਾ ਹੈ, ਉਹਦੇ ਖਿਲਾਫ ਪਰਚਾ ਦਰਜ ਹੁੰਦਾ ਹੈ, ਸਜ਼ਾ ਹੁੰਦੀ ਹੈ, ਪ੍ਰੀਵੈਂਟਿਵ ਐਕਸ਼ਨ ਲਿੱਤਾ ਜਾਂਦਾ। ਇਸੇ ਕਰਕੇ ਸਾਡੇ ਕੋਲ ਪ੍ਰੀਵੈਂਟਿਵ ਐਕਸ਼ਨ ਦੀ ਧਾਰਾਵਾਂ ਹੈਗੀਆਂ। ਪਿਟ ਐਨਡੀਪੀਐਸ ਦੇ ਵਿੱਚ ਵੀ ਅਸੀਂ ਪ੍ਰਪੋਜ਼ਲ ਮੂਵ ਕੀਤੇ ਹੋਏ, ਜਿਹਦੇ ਵਿੱਚ ਕਿ 180 ਦਿਨ ਤੱਕ ਉਹਨੂੰ ਡਿਟੇਨ ਕੀਤਾ ਜਾਂਦਾ ਹੈ ਔਰ ਜੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਹਜੇ ਵੀ ਉਹ ਨਹੀਂ ਰੁਕ ਰਹੇ ਹੈਗੇ, ਉਹਨਾਂ ਦੇ ਨਾਮ ਦਿਓ, ਉਹਨਾਂ ਦੇ ਖਿਲਾਫ ਹੋਰ ਸਖਤ ਐਕਸ਼ਨ ਕੀਤਾ ਜਾਏਗਾ। ਬਟ I think ਜੇ ਅਸੀਂ ਸਾਰੇ ਮਿਲ ਕੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਜਿਹੜਾ ਹੈਗਾ ਉਹਦੇ ਖਿਲਾਫ ਐਕਸ਼ਨ ਲੈਂਦੇ ਹਾਂ, ਚਲਾਨ ਟੂ ਕੋਰਟ ਹੁੰਦੇ ਆ, ਟਾਈਮ ਤੇ ਸਜ਼ਾ ਮਿਲਦੀ ਹੈ ਔਰ ਇਸ ਤਰ੍ਹਾਂ ਦੀ ਦਬਿਸ਼ ਦਿੱਤੀ ਜਾਂਦੀ ਹੈ, ਇਸ ਤਰ੍ਹਾਂ ਦੇ ਆਪਰੇਸ਼ਨ ਲਾਂਚ ਕੀਤੇ ਜਾਂਦੇ ਆ, ਤਾਂ ਡੈਫੀਨੇਟਲੀ ਜਿਹੜਾ ਹੈਗਾ ਅਸੀਂ ਇੱਕ ਕ੍ਰਾਈਮ ਫ੍ਰੀ ਸੁਸਾਇਟੀ ਦੀ ਕਲਪਨਾ ਕਰ ਸਕਦੇ ਹਾਂ।
ਸਰ, ਟੋਟਲ ਕਿੰਨੇ ਬੰਦੇ ਫੜੇ ਹੋਏ?
ਅਸੀਂ ਅੱਜ 14 ਦੇ ਕਰੀਬ ਅਕਿਊਜ਼ਡ ਫੜੇ ਹੈਗੇ ਆ, ਜਿਹੜੇ ਵੱਖ-ਵੱਖ ਕੇਸਾਂ ਦੇ ਵਿੱਚ ਇਨਵੋਲਵ ਸੀਗੇ। 10 ਦੇ ਕਰੀਬ ਜਿਹੜੇ ਹੈਗੇ ਸ਼ੱਕੀ ਵਿਅਕਤੀ ਇਹ ਫੜ ਕੇ ਲਿਆਏ ਆ ਜਿਹੜੇ, ਔਰ ਦੋ ਦੋ ਸਬ ਡਿਵੀਜ਼ਨ 'ਚ ਹਜੇ ਵੀ ਜਿਹੜਾ ਹੈਗਾ ਆਪਰੇਸ਼ਨ ਉਹ ਚੱਲ ਰਿਹਾ
ਸਰ, ਇਹ ਸਾਰੇ ਥਾਣਾ
ਸਰ, ਕਿਹੜੇ ਕਿਹੜੇ ਸਬ ਡਿਵੀਜ਼ਨ ਚ?
ਹੈ।
ਜਿਹੜਾ ਇਹ Kapurthala ਸਿਟੀ ਹੈਗਾ ਤੁਹਾਡਾ, ਇਹਦੇ ਵਿੱਚ ਖਤਮ ਹੋ ਗਿਆ ਹੈਗਾ ਆਪਰੇਸ਼ਨ।
ਸਿਟੀ ਐਂਡ ਫਗਵਾੜਾ ਤੇ ਖਤਮ ਹੋ ਗਿਆ, ਭੁਲੱਥ ਐਂਡ ਸੁਲਤਾਨਪੁਰ ਲੋਧੀ
ਭੁਲੱਥ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਆਪਰੇਸ਼ਨ ਚੱਲ ਰਿਹਾ।
ਪੂਰੇ ਡਿਸਟ੍ਰਿਕਟ 'ਚ ਹੈ?
14 ਜ਼ਿਲ੍ਹੇ ਦੇ ਨੇ
ਪੂਰੇ ਡਿਸਟ੍ਰਿਕਟ
ਪੂਰੀ ਰੇਂਜ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਔਰ Kapurthala ਦੇ ਵਿੱਚ ਚਾਰ ਸਬ ਡਿਵੀਜ਼ਨਸ ਚੱਲ ਰਹੇ।
ਸਰ, 14 ਜਿਹੜੇ ਨੇ ਜ਼ਿਲ੍ਹੇ ਦੇ
ਜ਼ਿਲ੍ਹੇ ਦੇ।
ਜ਼ਿਲ੍ਹੇ ਦੇ ਨੇ 14 ਦੇ?
ਹਾਂ, ਅਭੀ ਐਜ਼
ਇਹ ਸਿਰਫ Kapurthala ਦਾ ਜਿਹੜਾ ਡੇਟਾ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ।
ਇਹ Kapurthala ਵਾਲੇ।
ਜ਼ਿਲ੍ਹੇ ਦੀ ਕਿੰਨੀ ਹੈ, ਕਿੰਨੇ
ਉਹ ਸ਼ਾਮ ਮੈਂ ਤੁਹਾਨੂੰ ਦੱਸ ਦਿੰਦੀ।
ਸਰ, ਇਕੱਲੇ ਸ਼ਹਿਰ ਤੇ ਵੀ, ਪਿੰਡਾਂ ਤੇ ਵੀ, ਆਸੇ ਪਾਸੇ ਉਹ ਵੀ ਦੇਖਦੇ ਹੋ?
ਨਹੀਂ, ਇਹ ਡਿਸਟ੍ਰਿਕਟਸ ਦਾ ਹੈਗਾ ਸਾਡਾ ਜਿਵੇਂ
Kapurthala ਮੈਂ ਤੁਹਾਨੂੰ ਪਤਾ ਹੈ ਮੁਹੱਲੇ ਹੈ, ਸੁਲਤਾਨਪੁਰ ਲੋਧੀ ਦੇ ਪਿੰਡ 'ਚ ਚੱਲ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਲਾਟੀਆਵਾਲ ਔਰ ਕੋਟੀ ਪਿੰਡ 'ਚ ਆਪਰੇਸ਼ਨ ਚੱਲ ਰਿਹਾ ਪਿਆ ਹੈ। ਭੁਲੱਥ ਦੇ ਵਿੱਚ ਹਮੀਰਾ ਔਰ ਬੂਟ ਪਿੰਡ ਵਿੱਚ ਚੱਲ ਰਿਹਾ ਹੈ। ਫਗਵਾੜਾ ਵਿੱਚ ਸਾਡੀ ਕਾਲੋਨੀਜ਼ ਹੈ, ਜਿੱਥੇ ਸਾਡਾ ਉੱਥੇ ਬਹੁਤ ਸਾਰੇ ਲੋਕੀ ਜਿਹੜੇ ਬਾਹਰ ਤੋਂ ਆ ਕੇ ਬਸਦੇ ਹੈ, ਉੱਥੇ ਆਪਰੇਸ਼ਨ ਚੱਲਦਾ ਪਿਆ ਹੈ।
ਸਰ, ਕੁਝ ਬੇਲ ਆਊਟ ਕ੍ਰਿਮੀਨਲ ਇੱਦਾਂ ਦੇ ਆ ਜਿਨ੍ਹਾਂ ਦੀ ਲੋਕਲ ਪ੍ਰਾਪਰਟੀ ਸੀਲ ਹੋਈ ਹੈ, ਲੇਕਿਨ ਉਹਨਾਂ ਦੀ ਸ਼ਹਿਰ ਤੋਂ ਬਾਹਰ ਵੀ ਬਹੁਤ ਸਾਰੀਆਂ ਪ੍ਰਾਪਰਟੀਆਂ ਨੇ, ਕੀ ਉਹ ਵੀ ਸੀਲ ਹੋ ਗਈਆਂ?
ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਰ ਲੈਂਦੇ ਹਾਂ।
ਸਰ, ਪਿਛਲੇ ਦਿਨਾਂ 'ਚ ਜਾਂ ਪਿਛਲੇ ਕੁਝ ਸਮੇਂ ਪਹਿਲਾਂ ਚੱਲਦੀ ਜਿਹੜੇ ਮਤਲਬ ਹੌਟਸਪੌਟ ਤੁਸੀਂ ਕਹਿ ਰਹੇ ਏਰੀਏ, ਜਿੱਦਾਂ ਹੁਣ ਮੈਮ ਨੇ ਨਾਲ ਲਿਆ ਦੋਦੀ ਆ ਜਾਂ ਲਾਟੀਆਂਵਾਲ ਪਿੰਡ ਆ ਜਾਂ ਬੂਟਾ ਪਿੰਡ ਹੈਗਾ, ਇਹਨਾਂ ਪਿੰਡਾਂ ਦੇ ਜਿਹੜੇ ਲੋਕਾਂ ਨੂੰ ਅੱਗੇ ਵੀ ਮੋਟੀਵੇਟ ਕਰਨ ਲਈ ਇੱਕ ਐਫਰਟ ਹੋਈ ਸੀ ਉਹਨਾਂ ਕੋਲ, ਈਵਨ ਕਿ ਉਹਨਾਂ ਨੇ ਐਫੀਡੇਵਿਟਸ ਵੀ ਦਿੱਤੇ ਸੀ, ਅਸੀਂ ਕਿਸੇ ਦੀ ਬੇਲ ਆਊਟ ਵੀ ਨਹੀਂ ਕਰਾਵਾਂਗੇ। ਕੁਝ ਇਦਾਂ ਦਾ ਆਪਰੇਸ਼ਨ ਚਲਾ ਰਹੇ ਹੋ ਜਿਹੜੇ ਉਹਨਾਂ ਨੂੰ ਵਾਪਸ ਸਮਾਜ ਦੀ ਧਾਰਾ 'ਚ ਲਿਆਇਆ ਜਾ ਸਕੇ?
ਉਹ ਤੁਹਾਡੀ ਇਹਨਾਂ ਦੀ ਕਮੇਟੀਜ਼, ਪੀਸ ਡਿਫੈਂਸ ਕਮੇਟੀ।
ਹਾਂ ਸਰ, ਸਾਡੀ ਨਾ 537 ਵਿਲੇਜ ਡਿਫੈਂਸ ਕਮੇਟੀਜ਼ ਬਣ ਗਈ ਹੈ। ਮੈਂ ਤੁਹਾਨੂੰ ਮਤਲਬ ਇਹ ਆਪਣੀ ਸਰ ਕੇ ਮਾਧਿਅਮ ਸੇ ਤੁਹਾਨੂੰ ਅਵਗਤ ਕਰਾਉਣਾ ਹੈ ਕਿ ਕੱਲ ਜਿਹੜੇ ਨਾ ਸਾਡੇ ਕੋਲ ਲਾਟੀਆਵਾਲ ਪਿੰਡ ਦੀ ਪੰਚਾਇਤ ਆਈ ਸੀ, ਸਾਡੇ ਉੱਤੇ ਸਖਤ ਐਕਸ਼ਨ ਹੋਣ ਕਰਕੇ ਕੱਲ ਉਹਨਾਂ ਨੇ ਸਾਨੂੰ ਇਹ ਕਿਹਾ ਹੈ ਕਿ ਅਸੀਂ ਤੁਹਾਨੂੰ ਐਫੀਡੇਵਿਟ ਵੀ ਦਵਾ ਦੇਂਗੇ, ਨਾਲ ਨਾਲ ਗੁਰਦੁਆਰੇ ਦੇ ਵਿੱਚ ਸਹੁੰ ਵੀ ਖਾਵਾਂਗੇ ਕਿ ਸਾਡੇ ਪਿੰਡ 'ਚੋਂ ਇੱਕ ਵੀ ਬੱਚਾ ਨਾ ਹੁਣ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੇਗਾ, ਲੇਕਿਨ ਬਰਾਏ ਮਿਹਰਬਾਨੀ ਤੁਸੀਂ ਸਾਡੇ ਏਰੀਏ 'ਚ ਰੇਡ ਨਾ ਕਰੋ। ਇਸ ਕਰਕੇ ਅਸੀਂ ਸਰ ਵੀ ਵਰ ਕੈਂਪਿੰਗ, ਅਸੀਂ ਨਾ ਜਿੰਨੇ ਵੀ ਪਿੰਡ ਹੈ ਹੌਟਸਪੌਟ ਉੱਤੇ ਅਸੀਂ ਕੈਂਪਿੰਗ ਕੀਤੀ ਹੈ। ਪਿੱਛੇ ਇੱਥੇ ਡੋਗਰਾਵਾਲ ਤੇ ਵੀ ਕੀਤੀ ਹੈ। ਡੋਗਰਾਵਾਲ ਤੋਂ ਇਲਾਵਾ ਹੁਣ ਲਾਟੀਆਵਾਲ, ਦੋਤੀ, ਬੂਟਾ ਪਿੰਡ, ਇਹ ਸਾਡੇ ਕਵਰ ਹੋ ਚੁੱਕੇ। ਹੁਣ ਅਸੀਂ we are progressing in Kapurthala. Kapurthala ਦੇ ਵਿੱਚ ਸਰ ਅਸੀਂ ਹੁਣ ਸਾਡੇ ਜੋ ਟਾਰਗੇਟਸ ਹੈ, they are Khukran. Khukran ਪਿੰਡ ਦੇ ਵਿੱਚ ਅਸੀਂ ਆਪਰੇਸ਼ਨ ਕਰ ਰਹੇ ਹਾਂ। ਤੋ ਬਹੁਤ ਜਲਦੀ ਤੁਹਾਨੂੰ ਉੱਥੇ ਵੀ I think public ਆ ਕੇ ਕਹੇਗੀ ਕਿ ਜੀ ਸਾਡੇ ਤੁਸੀਂ ਰੇਡ ਕਰਨਾ ਬੰਦ ਕਰੋ, ਅਸੀਂ ਕਸਮ ਖਾਣ ਨੂੰ ਤਿਆਰ ਹਾਂ। ਤੋ ਸਾਡੇ ਚਾਰ ਪੰਜ ਪਿੰਡੋਂ में तो ਅਸੀਂ ਬਹੁਤ ਮੇਜਰਲੀ ਆਪਰੇਸ਼ਨ ਚਲਾਇਆ ਹੈ।
ਇਹ ਜਿਹੜਾ ਵਿਲੇਜ ਡਿਫੈਂਸ ਕਮੇਟੀ ਦਾ ਕਨਸੈਪਟ ਇਹੀ ਹੈ ਕਿ ਜਿਹੜਾ ਕ੍ਰਿਮੀਨਲ ਹੈ, ਉਹ ਕ੍ਰਾਈਮ ਕਰਕੇ ਵਾਪਸ ਜਾਂ ਤਾਂ ਕਿਸੇ ਮੁਹੱਲੇ 'ਚ ਜਾਂ ਪਿੰਡ ਦੇ ਵਿੱਚ ਹੀ ਰਹਿੰਦਾ ਹੈਗਾ ਜਾ ਕੇ, ਔਰ ਅਗਰ ਲੋਕ ਉਸ ਦਾ ਸਾਥ ਨਾ ਦੇਣ, ਮਤਲਬ ਲੋਕ ਪੁਲਿਸ ਦਾ ਸਾਥ ਦੇਣ, ਲੋਕ ਪੁਲਿਸ ਨੂੰ ਇਨਫੋਰਮੇਸ਼ਨ ਟਾਈਮਲੀ ਦੇ ਦੇਣ, ਤਾਂ ਜਿਹੜਾ ਸ਼ਿਕੰਜਾ ਹੈ ਉਹ ਜ਼ਿਆਦਾ ਕੱਸਿਆ ਜਾ ਸਕਦਾ ਕ੍ਰਿਮੀਨਲਸ ਦੇ ਖਿਲਾਫ। ਔਰ ਜਿਵੇਂ ਕਿ ਮੈਡਮ ਵਤਸਲਾ ਨੇ ਦੱਸਿਆ, who is SSP Kapurthala, ਇਹਨਾਂ ਨੇ ਜਿਵੇਂ ਦੱਸਿਆ ਕਿ ਸਾਡੇ ਕੋਲ ਪਿੰਡਾਂ ਵਾਲੇ ਲੋਕ ਐਫੀਡੇਵਿਟ ਵੀ ਆ ਕੇ ਦੇ ਰਹੇ ਕਿ ਅਸੀਂ ਹੁਣ ਮਤਲਬ ਤੁਸੀਂ ਇਸ ਤੇ ਸਾਡੇ ਪਿੰਡ 'ਚ ਰੇਡ ਨਾ ਕਰੋ, ਹੁਣ ਬੰਦਾ ਸੁਧਰ ਗਿਆ ਜਾਂ ਕ੍ਰਾਈਮ ਨਹੀਂ ਕਰੇਗਾ, ਉਸ ਤਰ੍ਹਾਂ ਦੀ ਉਹ ਜ਼ਿੰਮੇਵਾਰੀ ਲੈ ਰਹੇ ਹੈ। ਤਾਂ ਇਹ ਇੱਕ ਬਹੁਤ ਵੱਡਾ I think ਇਹ ਕਦਮ ਹੈਗਾ ਪੁਲਿਸ ਦੁਆਰਾ।
ਸਰ, ਐਫੀਡੇਵਿਟ ਤਾਂ ਪਹਿਲਾਂ ਵੀ ਦਿੱਤੇ ਸੀ ਇਹ ਬੂਟਾ ਪਿੰਡ ਦੇ ਵਿੱਚ, ਪਰ ਕ੍ਰਾਈਮ ਸਾਹਮਣੇ ਨਹੀਂ ਆਇਆ ਨਸ਼ਾ।
ਦੇਖੋ ਇਹ ਨਾ ਆਨਗੋਇੰਗ ਪ੍ਰੋਸੈਸ ਹੈ, ਇਹ ਆਨਗੋਇੰਗ ਪ੍ਰੋਸੈਸ ਹੈ। ਸਾਡੀ ਦਬਿਸ਼ ਹਮੇਸ਼ਾ ਜਾਰੀ ਰਹੇਗੀ ਔਰ ਵਧੀਆ ਤੋਂ ਵਧੀਆ ਅਸੀਂ ਕੰਮ ਕਰਨ ਦੀ ਇਸ 'ਚ ਕੋਸ਼ਿਸ਼ ਕਰਦੇ ਹਾਂ।